Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਕੈਨੇਡਾ ਡੇ ਬਾਰੇ ਗੱਲਬਾਤ ਕਰਨੀ ਹੈ। ਕੈਨੇਡਾ ਡੇ ਸੀ ਤੇ ਪੂਰੇ ਕੈਨੇਡਾ ਦੇ ਵਿੱਚ ਬੜੇ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਦੂਜਾ, ਕੈਨੇਡਾ ਦੇ ਵਿੱਚ ਜੰਗਲੀ ਅੱਗਾਂ ਦਾ ਕਹਿਰ ਲਗਾਤਾਰ ਜਾਰੀ ਹੈ, ਬਹੁਤ ਸਾਰੇ ਨੁਕਸਾਨ ਹੋ ਰਿਹਾ। ਤੀਜਾ, ਜਿਹੜੇ ਕੈਨੇਡਾ ਦੇ ਨਵੇਂ ਬਿੱਲ ਆ ਰਹੇ ਆ, ਉਹਨਾਂ ਸੰਬੰਧੀ ਬੀਸੀ ਦੀਆਂ ਫਸਟ ਨੇਸ਼ਨ ਕਮਿਊਨਿਟੀਜ਼ ਚਿੰਤਤ ਨੇ, ਇਹ ਕੀ ਮਾਮਲਾ ਹੈ? ਤੀਜਾ, ਮੌਂਟਰੀਅਲ ਦੇ ਵਿੱਚ ਜ਼ੀਰੋ ਬੇਸ ਸੰਬੰਧੀ ਤਬਦੀਲੀਆਂ ਕੀਤੀਆਂ ਗਈਆਂ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਆਖਰ ਦੇ ਵਿੱਚ ਅਲਬਰਟਾ ਦੇ ਵਿੱਚ ਸੇਂਟ ਐਲਬਰਟ ਦੇ ਵਿੱਚ ਕੈਨੇਡਾ ਡੇ ਦੇ ਉੱਤੇ ਰੈਜ਼ੀਡੈਂਸ਼ੀਅਲ ਸਕੂਲਾਂ ਸੰਬੰਧੀ ਦੌੜ ਦਾ ਆਯੋਜਨ ਕੀਤਾ ਗਿਆ, ਉਹਨਾਂ ਦੀ ਗੱਲਬਾਤ ਕੀਤੀ ਗਈ, ਇਹ ਕੀ ਮਾਮਲਾ ਆ, ਇਹ ਤੁਹਾਡੇ ਨਾਲ ਸਾਂਝਾ ਕਰਾਂਗੇ। ਸਭ ਤੋਂ ਪਹਿਲਾਂ ਕੈਨੇਡਾ ਡੇ ਬਾਰੇ ਗੱਲਬਾਤ। ਕੈਨੇਡਾ ਦੇ ਵਿੱਚ ਲੋਕਾਂ ਨੇ ਬਹੁਤ ਏਕਤਾ ਤੇ ਭਾਵਨਾ ਦੇ ਨਾਲ ਇਸ ਦਿਨ ਨੂੰ ਮਨਾਇਆ। ਕੈਨੇਡਾ ਡੇ ਪੂਰੇ ਕੈਨੇਡਾ ਦੇ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਪਾਰਕਾਂ ਦੇ ਵਿੱਚ ਜਿਹੜਾ ਜਾਂ ਸ਼ਹਿਰਾਂ ਦੇ ਵੱਖ-ਵੱਖ ਥਾਵਾਂ ਦੇ ਉੱਤੇ ਇਕੱਠੇ ਹੋ ਕੇ ਜਿਹੜਾ ਇਸ ਨੈਸ਼ਨਲ ਪ੍ਰਾਈਡ ਦੀ ਗੱਲ ਕੀਤੀ। ਭਾਵੇਂ ਕਿ ਅਮਰੀਕਾ ਤੋਂ ਬਹੁਤ ਵੱਡੇ ਚੈਲੰਜਸ ਨੇ ਇਸ ਵੇਲੇ, ਇੰਟਰਨਲ ਪੋਲੀਟੀਕਲ ਡਿਸਐਗਰੀਮੈਂਟਸ ਨੇ, ਅੰਦਰੂਨੀ ਰਾਜਨੀਤਿਕ ਅਸਹਿਮਤੀ ਆ, ਬਹੁਤ ਕੁਝ ਕੈਨੇਡਾ ਦੇ ਵਿੱਚ ਵਾਪਰ ਰਿਹਾ, ਪਰ ਜਿਸ ਕਿਸਮ ਦਾ ਇਸ ਵਾਰੀ ਲੋਕਾਂ ਦੇ ਵਿੱਚ ਉਤਸ਼ਾਹ ਸੀ, ਉਹ ਆਪਣੇ ਆਪ ਦੇ ਵਿੱਚ ਬਹੁਤ ਵਧੀਆ ਸੀ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਆਟਵਾ ਦੇ ਵਿੱਚ ਭਾਸ਼ਣ ਦਿੱਤਾ। ਇਹਨਾਂ ਦਾ ਪਹਿਲਾ ਕੈਨੇਡਾ ਡੇ ਸੀਗਾ ਐਜ਼ ਅ ਲੀਡਰ। ਉਹਨਾਂ ਨੇ ਸਪੀਚ ਦਿੱਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਕੈਨੇਡੀਅਨ ਜਿਹੜੇ ਔਖੇ ਸਮਿਆਂ ਦੇ ਵਿੱਚ ਇਕੱਠੇ ਹਾਂ, ਜਿਸ ਕਿਸਮ ਦੀਆਂ ਆਰਥਿਕ ਦਿੱਕਤਾਂ ਸਾਨੂੰ ਆ ਰਹੀਆਂ ਅਮਰੀਕਾ ਤੋਂ ਜਾਂ ਸਾਡੇ ਲੋਕਤੰਤਰ ਦੇ ਉੱਤੇ ਹਮਲੇ ਹੋ ਰਹੇ, ਅਸੀਂ ਉਹਦੇ ਨਾਲ ਬਹੁਤ ਡਟ ਕੇ ਜਿਹੜਾ ਲੜਾਂਗੇ। ਪ੍ਰਿੰਸ ਐਡਵਰਡ ਜਿਹੜੇ ਨੇ, ਉਹਨਾਂ ਨੇ ਖਾਸ ਤੌਰ ਦੇ ਉੱਤੇ ਆਟਵਾ ਦੇ ਵਿੱਚ ਇਵੈਂਟ ਅਟੈਂਡ ਕੀਤਾ ਤੇ ਜਿਹੜਾ ਕੈਨੇਡਾ ਆ, ਇਹਦੀ ਏਕਤਾ ਦੀ, ਇਹਦੀਆਂ ਪ੍ਰਾਪਤੀਆਂ ਦੀ ਸਿਫਤ ਕੀਤੀ ਤੇ ਆਟਵਾ ਦੇ ਵਿੱਚ ਹੀ ਅੱਠ ਹਜ਼ਾਰ ਦੇ ਕਰੀਬ ਲੋਕ ਉੱਥੇ ਇਕੱਠੇ ਹੋਏ। ਜਿਹੜੇ ਲੈਪਟਨ ਫਲੈਟ ਪਾਰਕ ਆਟਵਾ ਦੇ ਵਿੱਚ ਆ, ਉੱਥੇ ਇੰਡੀਜੀਨੀਅਸ ਪਰਫਾਰਮੈਂਸ, ਮਿਲਟਰੀ ਜੈਟ ਫਲਾਈਓਵਰਸ ਤੇ ਹੋਰ ਸਪੀਚਸ ਤੇ ਬਹੁਤ ਕੁਝ ਉੱਥੇ ਹਰ ਵਾਰ ਦੀ ਤਰ੍ਹਾਂ ਸੀਗੇ। ਗਵਰਨਰ ਜਨਰਲ ਮੈਰੀ ਸਿਮਨ, ਉਹਨਾਂ ਨੇ ਵੀ ਰਿਕਨਸੀਲੀਏਸ਼ਨ ਦੇ ਉੱਤੇ ਬੋਲਿਆ। ਗਵਰਨਰ ਜਨਰਲ ਮੈਰੀ ਸਿਮਨ ਨੇ ਜਿਹੜੇ ਐਮਫਸਾਈਜ਼ ਕੀਤਾ ਰਿਕਨਸੀਲੀਏਸ਼ਨ ਦੇ ਉੱਤੇ, ਜਿਹੜੇ ਇੰਡੀਜੀਨੀਅਸ ਲੋਕ ਨੇ ਉਹਨਾਂ ਦੇ ਉੱਤੇ, ਤੇ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਇਹਨਾਂ ਦੀਆਂ ਗੱਲਾਂ ਨੂੰ ਸੁਣਨਾ ਤੇ ਫੇਰ ਹੀ ਅਸੀਂ ਅੱਗੇ ਜਾ ਸਕਦੇ ਹਾਂ, ਕਿਉਂਕਿ ਇੱਥੇ ਮਹੱਤਵਪੂਰਨ ਗੱਲਬਾਤ ਇਹ ਹੈ ਕਿ ਕੈਨੇਡਾ ਡੇ, ਜਿੱਥੇ ਸਾਡੇ ਲਈ ਕੈਨੇਡਾ ਡੇ ਸੈਲੀਬ੍ਰੇਸ਼ਨ ਆ, ਉੱਥੇ ਜਿਹੜੇ ਕੁਝ ਮੂਲ ਨਿਵਾਸੀ ਭਾਈਚਾਰੇ ਨੇ ਉਹ ਇਹਨੂੰ ਵੱਖਰੇ ਤਰੀਕੇ ਨਾਲ ਲੈਂਦੇ, ਕਿਉਂਕਿ ਇੱਥੇ ਕੋਲੋਨਾਈਜੇਸ਼ਨ ਦਾ ਜਿਹੜਾ ਆਰੰਭ ਹੁੰਦਾ ਜਾਂ ਕਹਿ ਲਓ ਕਿ ਉਹਨਾਂ ਦੇ ਅਧਿਕਾਰ ਸਾਰੇ ਚਲੇ ਜਾਂਦੇ ਆ ਤੇ ਉਹਨਾਂ ਨੂੰ ਕਿਹਾ ਮੰਨਦੇ ਆ ਕੁਝ ਧਿਰ ਕਿ ਸਾਡੇ ਅਧਿਕਾਰਾਂ ਨੂੰ ਚੰਗੀ ਤਰ੍ਹਾਂ ਨਹੀਂ ਜਿਹੜਾ ਖਿਆਲ ਰੱਖਿਆ ਗਿਆ। ਜਿਹੜੀਆਂ ਸੈਰੇਮਨੀ ਸੀ ਇੱਥੇ, ਕੈਨੇਡੀਅਨ ਫਲੇ ਫਲੈਗ, ਕੈਨੇਡੀਅਨ ਐਂਥਮ ਤੇ ਜਿਹੜੀ ਟੈਰੀ ਫੌਕਸ ਦੀ ਫੌਕਸ ਦੀ ਲੈਗੇਸੀ ਹੈ ਖਾਸ ਤੌਰ ਦੇ ਉੱਤੇ, ਤੇ ਜਿਹੜੇ ਡੋਨਲਡ ਸਦਰਲੈਂਡ ਤੇ ਮਰੇ ਸਿੰਕਲੇਅਰ ਜਿਹੜੇ ਥੋੜੇ ਚਿਰ ਪਹਿਲਾਂ ਹੀ ਗੁਜ਼ਰੇ ਆ, ਉਹਨਾਂ ਨੂੰ ਯਾਦ ਵੀ ਕੀਤਾ ਗਿਆ। ਬ੍ਰਾਇਨ ਰੈਨੋਲਡਸ ਨੂੰ ਆਨਰ ਕੀਤਾ ਗਿਆ ਉੱਥੇ, ਐਕਟਰ ਬ੍ਰਾਇਨ ਰੈਨੋਲਡਸ, ਉਹਨਾਂ ਨੂੰ ਆਨਰ ਕੀਤਾ ਗਿਆ। ਇਸੇ ਤਰ੍ਹਾਂ ਹੀ ਅਲਬਰਟਾ ਦੇ ਵਿੱਚ ਥੋੜ੍ਹੀਆਂ ਜਿਹੀਆਂ ਮਿਕਸ ਜਿਹੀਆਂ ਫੀਲਿੰਗਸ ਸੀਗੀਆਂ ਇਸ ਸਾਰੇ ਮਾਮਲੇ ਦੇ ਵਿੱਚ। ਉਹਨਾਂ ਨੇ ਜਿੱਥੇ ਕੈਨੇਡਾ ਡੇ ਸੈਲੀਬ੍ਰੇਟ ਕੀਤਾ, ਉੱਥੇ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਕੈਨੇਡਾ ਤੋਂ ਸੈਪਰੇਟ ਹੋਣ ਦੀ ਗੱਲਬਾਤ ਆ ਉਹ ਵੀ ਕੀਤੀ, ਕਿਉਂਕਿ ਬਹੁਤ ਡੂੰਘੀ ਰਾਜਨੀਤਿਕ ਦਰਾੜ ਆ ਇੱਕ, ਸਪੈਸ਼ਲੀ ਅਲਬਰਟਾ ਦੀ। ਇਸ ਵੇਲੇ ਜਿਹੜੀ ਸਰਕਾਰ ਆ ਅਲਬਰਟਾ ਦੇ ਵਿੱਚ, ਇਹਨਾਂ ਦੀ ਲਿਬਰਲ ਸਰਕਾਰ ਦੇ ਨਾਲ, ਔਰ ਟੋਰਾਂਟੋ ਦੇ ਵਿੱਚ ਕੁਝ ਪ੍ਰੋਟੈਸਟ ਵੀ ਹੋਏ ਆ। ਅਲਬਰਟਾ ਦਾ ਖੈਰ ਵੱਖਰਾ ਮਾਮਲਾ, ਪਰ ਜਿਹੜਾ ਇੱਥੇ ਕੁਝ ਵੀ ਕੁਈਨਸ ਪਾਰਕ ਦੇ ਵਿੱਚ ਐਨਵਾਇਰਮੈਂਟਲ ਇਸ਼ੂਜ਼ ਦੇ ਮਾਮਲੇ ਨੂੰ ਲੈ ਕੇ ਜਾਂ ਅੰਟੈਰੀਓ ਦੇ ਵਿੱਚ ਜਿਹੜੇ ਡਿਵੈਲਪਮੈਂਟਲ ਲਾਜ਼ ਨੇ, ਉੱਥੇ ਜਿਹੜੇ ਕੁਝ ਇੰਡੀਜੀਨੀਅਸ ਗਰੁੱਪ ਸੀ, ਜਿਹਦਾ ਪਹਿਲਾਂ ਮੈਂ ਜ਼ਿਕਰ ਕੀਤਾ, ਇੰਡੀਜੀਨੀਅਸ ਲੋਕਾਂ ਦੇ ਲਈ ਇਹ ਦਿਨ ਬਹੁਤਾ ਸੈਲੀਬ੍ਰੇਟ ਕਰਨ ਦਾ ਨਹੀਂ ਹੈ। ਇਹਨੂੰ ਵੱਖਰੇ ਤਰੀਕੇ ਨਾਲ ਮੰਨਦੇ ਆ ਕਿ ਸਾਡੇ ਕੋਲੋਂ ਸਾਡਾ ਦੇਸ਼ ਖੋਹ ਲਿਆ ਗਿਆ। ਸੋ ਉੱਥੇ ਪ੍ਰਦਰਸ਼ਨ ਵੀ ਹੋਏ ਆ। ਇੱਥੇ ਗ੍ਰੈਨਵਿਲ ਆਈਲੈਂਡ ਦੇ ਉੱਤੇ ਵੈਨਕੂਵਰ ਦੇ ਵਿੱਚ ਨੈਥਨ ਫਿਲਿਪਸ ਸਕੁਏਅਰ ਟੋਰਾਂਟੋ ਦੇ ਵਿੱਚ ਹਜ਼ਾਰਾਂ ਲੋਕ ਇਕੱਠੇ ਹੋਏ ਕੈਨੇਡਾ ਡੇ ਦੇ ਉੱਤੇ, ਬੜਾ ਪ੍ਰਾਈਡ ਲੋਕਾਂ ਨੇ ਯਾਦ ਕੀਤਾ। ਯਾਦ ਕਰਾਉਣਾ ਚਾਹੁੰਦੇ ਹਾਂ ਤੁਹਾਨੂੰ ਕਿ ਜੁਲਾਈ ਇੱਕ ਅਠਾਰਾਂ ਸੌ ਸਤਾਹਠ ਨੂੰ ਕੈਨੇਡਾ ਦੇਸ਼ ਬਣਿਆ ਸੀ। ਇਹ ਆਜ਼ਾਦ ਨਹੀਂ ਸੀ ਹੋਇਆ, ਇਹਦਾ ਜਨਮ ਹੋਇਆ ਸੀ। ਤਿੰਨ ਬ੍ਰਿਟਿਸ਼ ਕਲੋਨੀਆਂ ਅੰਟੈਰੀਓ, ਕੁਬੈਕ ਤੇ ਨੋਵਾ ਸਕੋਸ਼ੀਆ ਇਕੱਠੀਆਂ ਹੋਈਆਂ। ਬ੍ਰਿਟਿਸ਼ ਨਾਰਥ ਅਮਰੀਕਾ ਐਕਟ, ਜਿਹਨੂੰ ਹੁਣ ਕਨਸਟੀਟਿਊਸ਼ਨ ਐਕਟ ਕਹਿੰਦੇ ਆ, ਪਹਿਲਾਂ ਇਹਨੂੰ ਡੋਮੀਨੀਅਨ ਡੇ ਕਹਿੰਦੇ ਸੀ ਕਿ ਕੈਨੇਡਾ ਜਿਹੜਾ ਇਹ ਡੋਮੀਨੀਅਨ ਆਫ ਕੈਨੇਡਾ ਇਹਨੂੰ ਕਿਹਾ ਜਾਂਦਾ ਸੀ। ਕੈਨੇਡਾ ਹਜੇ ਵੀ ਅਠਾਰਾਂ ਸੌ ਸਤਾਹਠ ਤੋਂ ਬਾਅਦ ਵੀ ਕੈਨੇਡਾ ਇੰਡੀਪੈਂਡੈਂਟ ਨਹੀਂ ਹੈ। ਬ੍ਰਿਟਨ ਹਜੇ ਵੀ ਇਹਨਾਂ ਦੀ ਉਦੋਂ ਉਦੋਂ ਫੋਰਨ ਪਾਲਿਸੀ ਕੰਟਰੋਲ ਕਰਦਾ ਸੀ, ਉਹਦੇ ਤੋਂ ਬਾਅਦ ਵੀ, ਤੇ ਪੂਰੀ ਜਿਹੜੀ ਇਹਨੂੰ ਆਜ਼ਾਦੀ ਆ ਉਹ ਉੱਨੀ ਸੌ ਬਿਆਸੀ ਦੇ ਵਿੱਚ ਮਿਲਦੀ ਆ ਕਨਸਟੀਟਿਊਸ਼ਨ ਐਕਟ ਦੇ ਤਹਿਤ। ਅਠਾਰਾਂ ਸੌ ਬਿਆਸੀ ਦੇ ਵਿੱਚ ਜਿਹੜਾ ਕੈਨੇਡਾ ਡੇ ਆ, ਅਫੀਸ਼ੀਅਲ ਨਾਂ ਇਹਨੂੰ ਦਿੱਤਾ ਗਿਆ ਤੇ ਸਮੇਂ ਦੇ ਨਾਲ ਨਾਲ ਕੈਨੇਡਾ ਅੱਗੇ ਵਧਿਆ। ਉਹ ਕੈਨੇਡਾ ਨੈਸ਼ਨਲ ਐਂਥਮ ਉੱਨੀ ਸੌ ਅੱਸੀ ਦੇ ਵਿੱਚ ਬਣਦਾ ਤੇ ਜਿਹੜੇ ਕੁਝ ਕੈਨੇਡੀਅਨ ਨੇ ਉਹ ਕਲੋਨੀਅਲ ਹਿਸਟਰੀ ਨੂੰ ਵੀ ਰਿਫਲੈਕਟ ਕਰਦੇ ਆ। ਇਹ ਦਿਨ ਪੂਰੇ ਕੈਨੇਡਾ ਦੇ ਵਿੱਚ ਹਰ ਸਾਲ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਤੇ ਬੀਤੇ ਕੱਲ੍ਹ ਵੀ ਐਸੇ ਤਰ੍ਹਾਂ ਮਨਾਇਆ ਗਿਆ। ਅਗਲੀ ਗੱਲਬਾਤ ਜੰਗਲੀ ਅੱਗਾਂ ਬਾਰੇ। ਜੰਗਲੀ ਅੱਗਾਂ ਬਹੁਤ ਤਬਾਹੀ ਮਚਾ ਰਹੀਆਂ ਕੈਨੇਡਾ ਦੇ ਵਿੱਚ, ਇਹਦਾ ਨੁਕਸਾਨ ਬਹੁਤ ਕਰਦੀਆਂ। ਇਸ ਵੇਲੇ ਵੀ ਕੈਨੇਡਾ ਦੇ ਵਿੱਚ ਲਗਭਗ ਚਾਰ ਸੌ ਪੈਂਹਠ ਐਕਟਿਵ ਵਾਈਲਡ ਫਾਇਰ ਨੇ ਡਿਫਰੈਂਟ ਪ੍ਰੋਵਿੰਸਸ ਦੇ ਵਿੱਚ। ਬ੍ਰਿਟਿਸ਼ ਕੋਲੰਬੀਆ ਸਭ ਤੋਂ ਹਾਰਡ ਹਿੱਟ ਹੋਇਆ। ਬੀਸੀ ਦੇ ਵਿੱਚ ਸੱਤਰ ਤੋਂ ਜ਼ਿਆਦਾ ਵਾਈਲਡ ਫਾਇਰ ਨੇ ਇਸ ਵੇਲੇ। ਇੱਕ ਲਿਟਨ ਦੇ ਨੇੜੇ ਜਿਹੜਾ ਕਿ ਬਹੁਤ ਪਿੰਡ ਪੂਰੇ ਦਾ ਪੂਰਾ ਤਬਾਹ ਹੋ ਗਿਆ ਸੀ ਕੁਝ ਸਾਲ ਪਹਿਲਾਂ, ਆਪਾਂ ਸਾਰੇ ਜਾਣਦੇ ਹਾਂ। ਖਾਸ ਤੌਰ ਦੇ ਉੱਤੇ ਇਵੈਕੂਏਸ਼ਨ ਆਰਡਰ ਕੀਤੇ ਗਏ ਆ, ਲੋਕਲ ਐਮਰਜੈਂਸੀ ਡਿਕਲੇਅਰ ਕੀਤੀ ਗਈ ਹੈ। ਯੂਕੌਨ ਦੇ ਵਿੱਚ ਜਿਹੜਾ ਅਲਰਟ ਸੀਗਾ ਉਹ ਚੱਕ ਲਿਆ ਗਿਆ। ਯੂਕੌਨ ਦੇ ਵਿੱਚ ਇਵੈਕੂਏਸ਼ਨ ਆਰਡਰ ਈਥਰ ਲੇਕ ਦੇ ਨੇੜੇ ਸੀਗੇ, ਉਹਨੂੰ ਲਿਫਟ ਕਰ ਦਿੱਤਾ ਗਿਆ, ਚੱਕ ਦਿੱਤਾ ਗਿਆ। ਵਾਈਲਡ ਫਾਇਰ ਹਜੇ ਵੀ ਕੰਟਰੋਲ ਦੇ ਅੰਡਰ ਉੱਥੇ ਨਹੀਂ ਹੈ। ਅਲਬਰਟਾ 'ਚ ਬਹੁਤ ਅਸਰ ਪਿਆ, ਸਤਾਹਠ ਵਾਈਲਡ ਫਾਇਰ ਨੇ ਇੱਥੇ, ਜਿਹੜੀਆਂ ਅਠਾਰਾਂ ਇਸ ਵੇਲੇ ਬੇਕਾਬੂ ਨੇ ਅੱਗਾਂ, ਉਹ ਕੰਟਰੋਲ ਦੇ ਵਿੱਚ ਨਹੀਂ ਆ ਰਹੀਆਂ। ਜਦੋਂ ਆਊਟ ਆਫ ਕੰਟਰੋਲ ਕਹਿੰਦੇ ਅਸੀਂ ਫਾਇਰ ਨੂੰ, ਇਹਦਾ ਮਤਲਬ ਇਹ ਹੁੰਦਾ ਕਿ ਫਾਇਰ ਫਾਈਟਰ ਉਸ ਅੱਗ ਨੂੰ ਕੰਟਰੋਲ ਕਰਨ ਜਾਂ ਹੁਣ ਤੱਕ ਮੈਨੇਜ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ। ਕੁਝ ਥਾਵਾਂ ਦੇ ਉੱਤੇ ਇਵੈਕੂਏਸ਼ਨ ਆਰਡਰ ਦਿੱਤੇ ਗਏ ਆ, ਜਿਹੜੇ ਘਰ ਖਾਲੀ ਕਰਾਏ ਗਏ ਆ, ਖਤਰਨਾਕ ਥਾਵਾਂ ਜਿਹੜੀਆਂ ਸੀਗੀਆਂ ਜਿੱਥੇ ਖਤਰਾ ਬਹੁਤ ਜ਼ਿਆਦਾ ਹੈ। ਫਾਇਰ ਫਾਈਟਰ ਜਿਹੜਾ ਬਹੁਤ ਜ਼ਿਆਦਾ ਇਸ ਵੇਲੇ ਸਖਤ ਮਿਹਨਤ ਕਰ ਰਿਹਾ, ਕਰਿਊ ਜਿਹੜੇ ਨੇ ਦਿਨ ਰਾਤ ਕੰਮ ਕਰ ਰਹੇ ਆ ਲੋਕਾਂ ਨੂੰ ਬਚਾਉਣ ਦੇ ਲਈ। ਇਕੱਲੇ ਲੋਕਾਂ ਨੂੰ ਨਹੀਂ ਬਚਾਉਣਾ, ਪ੍ਰਾਪਰਟੀ ਨੂੰ ਵੀ ਬਚਾਉਣਾ, ਐਨੀਮਲਸ ਨੂੰ ਵੀ ਬਚਾਉਣਾ। ਇੱਕ ਖੁਸ਼ਕ ਮੌਸਮ ਜਿਹੜਾ ਬਹੁਤ ਵੱਡੀ ਸਮੱਸਿਆ ਪੈਦਾ ਕਰ ਰਿਹਾ, ਡਰਾਈ ਵੈਦਰ ਆ। ਪ੍ਰੋਵਿੰਸ਼ੀਅਲ ਤੇ ਫੈਡਰਲ ਟੀਮਾਂ ਇੱਕ ਦੂਜੇ ਦੇ ਨਾਲ ਰਲ ਕੇ ਕੰਮ ਕਰ ਰਹੀਆਂ। ਜਿੱਥੇ ਪ੍ਰੋਵਿੰਸ਼ੀਅਲ support ਆ, ਉੱਥੇ ਫੈਡਰਲ support ਆ। ਸੋ ਤੁਸੀਂ ਜਿੱਥੇ ਕਿਤੇ ਵੀ ਨੇੜੇ ਤੇੜੇ ਹੈਗੇ ਹੋ, ਉਹਨੂੰ ਰੂਰਲ ਏਰੀਆ ਦੇ ਵਿੱਚ ਖਾਸ ਤੌਰ ਦੇ ਉੱਤੇ, ਤੇ ਤੁਸੀਂ ਆਪਣਾ ਅਪਡੇਟ ਰਹੋ। ਕੋਈ ਵੀ ਇੱਦਾਂ ਦੀ ਖਬਰ ਆਉਂਦੀ ਹੈ ਇਵੈਕੂਏਸ਼ਨ ਵਗੈਰਾ ਦੀ, ਉਹਨੂੰ ਧਿਆਨ ਦੇ ਨਾਲ ਸੁਣੋ ਤੇ ਉਹਦੇ ਉੱਤੇ ਅਮਲ ਕਰੋ। ਕੈਨੇਡਾ ਦੇ ਵਿੱਚ ਫੋਰੈਸਟ ਏਰੀਆ ਬਹੁਤ ਜ਼ਿਆਦਾ ਹੈ, ਲਗਭਗ ਅਠੱਤੀ ਪਰਸੈਂਟ ਕੈਨੇਡਾ ਜੰਗਲ ਆ। ਤੇ ਮਤਲਬ ਇਹ ਹੁਣ ਦੇਖ ਲਓ ਵੀ ਜੇ ਅਠੱਤੀ ਪਰਸੈਂਟ ਜੰਗਲ ਆ ਤੇ ਅੱਗ ਦਾ ਖਤਰਾ ਕਿੰਨਾ ਜ਼ਿਆਦਾ ਵੱਧ ਜਾਂਦਾ। ਬਹੁਤੀ ਜਿਹੜੀ ਅੱਗ ਆ ਉਹ ਨੈਚੁਰਲ ਆ, ਜਿਹੜੀ ਨੇਚਰ ਬਾਰੇ ਦੁਆਰਾ ਜਾਂ ਲੋਕਾਂ ਦੁਆਰਾ। ਪੰਜਾਹ ਪਰਸੈਂਟ ਵਾਈਲਡ ਫਾਇਰ ਜਿਹੜੀ ਆ ਉਹ ਲਾਈਟਨਿੰਗ ਦੇ ਨਾਲ, ਬਿਜਲੀ ਚਮਕਣ ਦੇ ਨਾਲ ਲੱਗਦੀ ਆ। ਬਾਕੀ ਜਿਹੜੀ ਹਿਊਮਨ ਐਕਟੀਵਿਟੀ ਨਾਲ ਲੱਗਦੀ ਹੈ, ਕਿਸੇ ਨੇ ਕੋਈ ਕੈਂਪ ਫਾਇਰ ਕੀਤੀ, ਕੋਈ ਕਿਸੇ ਨੇ ਸਿਗਰਟ ਪੀ ਕੇ ਸਿੱਟ ਦਿੱਤੀ ਜਾਂ ਕਿਸੇ ਨੇ ਕੋਈ ਮਸ਼ੀਨਰੀ ਤੋਂ ਅੱਗ ਲੱਗ ਗਈ। ਜਿਹੜਾ ਸੀਜ਼ਨ ਆ ਇਹਦਾ, ਹਾਲਾਂਕਿ ਕਈ ਅੱਗਾਂ ਇੰਨੀਆਂ ਜਿਹੜੀਆਂ ਖਤਰਨਾਕ ਹੁੰਦੀਆਂ ਕਿ ਲਗਭਗ ਸਾਰਾ ਸਾਲ ਹੀ ਬਲਦੀਆਂ ਰਹਿੰਦੀਆਂ। ਜਿੰਨੀ ਆਹ ਠੰਡ ਠੁੰਡ ਬੀਸੀ ਦੇ ਵਿੱਚ ਲੰਘ ਕੇ ਜਾਂਦੀ, ਉਹ ਅੱਗਾਂ ਸਾਰਾ ਸਾਲ ਹੀ ਚੱਲਦੀਆਂ ਰਹਿੰਦੀਆਂ, ਪਰ ਅਪ੍ਰੈਲ ਤੋਂ ਲੈ ਕੇ ਅਕਤੂਬਰ ਤੱਕ ਦਾ ਸੀਜ਼ਨ ਬਹੁਤ ਖਤਰਨਾਕ ਆ। ਜਿਹੜੇ ਪੀਕ ਮਹੀਨੇ ਆ ਸਾਡੇ ਜਿਹੜੇ ਚੱਲ ਰਹੇ ਨੇ, ਜੂਨ, ਜੁਲਾਈ ਤੇ ਅਗਸਤ, ਕਈ million hectare on an average ਸਾਲ ਦੇ ਵਿੱਚ ਪੱਚੀ ਲੱਖ ਹੈਕਟੇਅਰ, ਜਾਣੀ ਕਿ ਪੱਚੀ ਲੱਖ ਦਾ ਮਤਲਬ ਆ ਕਿ ਬਾਹਠ ਲੱਖ ਏਕੜ ਜ਼ਮੀਨ ਜਿਹੜੀ ਜੰਗਲ ਜਿਹੜਾ ਉਹ ਸੜ ਕੇ ਤਬਾਹ ਹੋ ਜਾਂਦਾ। ਮਤਲਬ ਇਹ ਨੋਵਾ ਸਕੋਸ਼ੀਆ ਦੇ ਸਾਰੇ ਸਾਈਜ਼ ਨਾਲੋਂ ਵੱਡਾ ਆ। ਸੋ ਇਹ ਬਹੁਤ ਵੱਡੀ ਸਮੱਸਿਆ ਆ, ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਣਾ ਚਾਹੀਦਾ। ਕੈਨੇਡਾ ਦੇ ਵਿੱਚ ਨੈਸ਼ਨਲ ਫਾਇਰ ਕੋਆਰਡੀਨੇਸ਼ਨ ਸੈਂਟਰ ਵੀ ਹੈ ਜਿਹੜਾ ਇਹਨੂੰ ਸਾਰੇ ਨੂੰ ਕੰਟਰੋਲ ਕਰਨ ਦਾ ਯਤਨ ਕਰਦਾ। ਅਗਲੀ ਗੱਲਬਾਤ ਜਿਹੜੀ ਤਿੰਨ ਲਾ ਨੇ ਉਹਨਾਂ ਸੰਬੰਧੀ ਕੁਛ ਨਾ ਕਾਨੂੰਨ ਲਿਆਂਦੇ ਗਏ ਆ ਰਾਜਾਂ ਦੇ ਵਿੱਚ ਜਾਂ ਫੈਡਰਲ ਸਰਕਾਰ ਦੇ ਵਿੱਚ। ਕਾਨੂੰਨ ਦਾ ਕੰਮ ਕੀ ਹੈ? ਮੰਨਿਆ ਜਾ ਰਿਹਾ ਕਿ ਕੈਨੇਡਾ ਦੇ ਵਿੱਚ ਨਾ ਜਿਹੜਾ ਰੈੱਡ ਟੇਪਿਜ਼ਮ ਆ, ਜਿਹੜੀ ਲਾਲ ਫੀਤਾਸ਼ਾਹੀ ਹੈ, ਜਿਹੜੇ ਫਾਈਲ ਇੱਕ ਟੇਬਲ ਤੋਂ ਉਧਰ ਚਲੇ ਗਈ, ਉਧਰ ਚਲੇ ਗਈ, ਉਹਦੇ 'ਚ ਦੇਰੀ ਬਹੁਤ ਲੱਗਦੀ ਹੈ। ਮਤਲਬ ਪ੍ਰੋਜੈਕਟ ਜਿੰਨੇ ਚਿਰ 'ਚ ਬਣਨਾ ਹੁੰਦਾ ਜਾਂ ਪਾਸ ਹੋ ਜਾਣਾ ਹੁੰਦਾ, ਬਾਵਜੂਦ ਉਹ ਸਾਰੇ ਕੁਛ ਦੇ ਉਹਦਾ ਨੁਕਸਾਨ ਜਿਹੜਾ ਬਹੁਤ ਵੱਡਾ ਹੋ ਰਿਹਾ ਕਿ ਉਹ ਡਿਲੇ ਹੋ ਜਾਂਦੇ ਆ। ਜਦੋਂ ਉਹ ਡਿਲੇ ਹੋ ਜਾਂਦੇ ਆ, ਐ ਉਹਨੂੰ ਤੇਜ਼ ਕਰਨ ਦੇ ਲਈ, ਉਸ ਪ੍ਰੋਸੈਸ ਨੂੰ ਤੇਜ਼ ਕਰਨ ਦੇ ਲਈ ਜਿਹੜੇ ਨਵੇਂ ਲਾ ਲਿਆਂਦੇ ਗਏ ਆ, ਬਿੱਲ ਚੌਦਾਂ, ਬਿੱਲ ਪੰਦਰਾਂ ਤੇ ਫੈਡਰਲ ਬਿੱਲ ਸੀ ਫਾਈਵ।
ਇਹ ਇਹ ਜਿਹੜੀ ਕੰਸਟਰਕਸ਼ਨ ਤੇ ਐਨਰਜੀ ਪ੍ਰੋਜੈਕਟਸ ਨੇ ਕੈਨੇਡਾ ਦੇ ਵਿੱਚ, ਜਿਵੇਂ ਮਾਈਨਸ ਨੇ ਜਾਂ ਪਾਈਪਲਾਈਨਸ ਨੇ ਜਾਂ ਰੀਨਿਊਏਬਲ ਐਨਰਜੀ ਪ੍ਰੋਜੈਕਟਸ ਨੇ, ਇਹਨਾਂ ਨੂੰ ਤੇਜ਼ ਕਰਨ ਦੇ ਲਈ ਲਿਆਂਦੇ ਗਏ ਆ। ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੂੰ ਤੇਜ਼ ਕੀਤਾ ਜਾਵੇ। ਇਹ ਪ੍ਰੋਸੈਸ ਜਿਹੜਾ ਹੌਲੀ ਆ, ਔਰ ਕਈਆਂ ਨੂੰ ਤੇ ਇੰਨਾ ਇੰਨਾ ਚਿਰ ਲੱਗ ਜਾਂਦਾ ਵੀ ਉਹਦਾ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ ਉਸ ਪ੍ਰੋਜੈਕਟ ਦਾ ਜਿੰਨਾ। ਹੁਣ ਇਹ ਮਤਲਬ ਇਹ ਹੈ, ਤੇਜ਼ ਕਿੱਦਾਂ ਕੀਤੇ ਜਾਣਗੇ? ਹੌਲੀ ਕਿੱਦਾਂ ਹੁੰਦੇ ਸੀ ਪਹਿਲਾਂ? ਹੌਲੀ ਇਸ ਕਰਕੇ ਹੁੰਦੇ ਸੀ ਵੀ ਐਨਵਾਇਰਮੈਂਟ ਵਾਲਾ ਦੇਖਣਾ ਪੈਂਦਾ ਸੀ ਪੱਖ, ਦੂਜਿਆਂ ਨਾਲ ਕੰਸਲਟ ਕਰਨਾ ਪੈਂਦਾ ਸੀ, ਫਸਟ ਨੇਸ਼ਨ ਨਾਲ ਕੰਸਲਟ ਕਰਨਾ ਪੈਂਦਾ ਸੀ। ਹੁਣ ਲੱਗਦਾ ਇਹ ਆ ਕਿ ਉਹ ਸਾਰੇ ਕੁਝ ਨੂੰ ਇਹ ਬਾਈਪਾਸ ਕਰ ਜਾਣਗੇ। ਇਹ ਚਿੰਤਾ ਇਸ ਵੇਲੇ ਫਸਟ ਨੇਸ਼ਨ ਦੀ ਹੈ। ਫਸਟ ਨੇਸ਼ਨ ਤੇ ਐਨਵਾਇਰਮੈਂਟਲ ਗਰੁੱਪ ਦੋਵੇਂ ਇਸ ਵੇਲੇ ਗੁੱਸੇ ਵਿੱਚ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਹ ਜਿਹੜੇ ਲਾ ਪਾਸ ਕਰਨ ਤੋਂ ਪਹਿਲਾਂ ਉਹਨਾਂ ਦੇ ਨਾਲ ਸਲਾਹ ਨਹੀਂ ਕੀਤੀ ਗਈ। ਬਿੱਲ ਪੰਦਰਾਂ ਕੀ ਹੈ ਬੀਸੀ ਦੇ ਵਿੱਚ? ਬਿੱਲ ਪੰਦਰਾਂ ਖਾਸ ਤੌਰ ਦੇ ਉੱਤੇ ਫੋਕਸ ਕਰਦਾ ਕਿ ਜਿਹੜੀ ਪਬਲਿਕ, ਸਕੂਲ, ਹਸਪੀਟਲ ਜਾਂ ਪ੍ਰਾਈਵੇਟ ਜਿਹੜੀਆਂ ਮਾਈਨਸ ਨੇ, ਇਹਦੇ ਜਿਹੜੇ ਇਨਫਰਾਸਟ੍ਰਕਚਰ ਪ੍ਰੋਜੈਕਟ ਨੇ, ਕਿਤੇ ਕੋਈ ਸਕੂਲ ਬਣਾਉਣਾ, ਕਿਤੇ ਕੋਈ ਹਸਪਤਾਲ ਬਣਾਉਣਾ, ਕਿਤੇ ਕੋਈ ਜਿਹੜੀ ਆਹ ਮਾਈਨਸ ਨੇ ਇਹਦੇ ਬਾਰੇ ਕੁਝ ਕਰਨਾ, ਇਹ ਸਾਰੇ ਦੇ ਉੱਤੇ ਇਹਨੂੰ ਤੇਜ਼ ਕੀਤਾ ਜਾਊਗਾ। ਦੂਜਾ ਹੈਗਾ ਬਿੱਲ ਚੌਦਾਂ, ਇਹ ਵੀ ਬੀਸੀ ਦੇ ਵਿੱਚ ਆ। ਇਹਦੇ ਵਿੱਚ ਇਹ ਹੈ ਕਿ ਜਿਹੜੇ ਕਲੀਨ ਐਨਰਜੀ ਪ੍ਰੋਜੈਕਟਸ ਨੇ, ਉਹਨਾਂ ਦੀ ਅਪਰੂਵਲ ਤੇਜ਼ ਹੋ ਜਾਊਗੀ। ਤੀਜਾ ਹੈਗਾ ਬਿੱਲ ਸੀ ਪੰਜ, ਇਹ ਫੈਡਰਲ ਆ। ਇਹ ਸਰਕਾਰ ਨੂੰ ਇਹ ਅਧਿਕਾਰ ਦੇ ਦਿੰਦਾ ਕਿ ਕੁਝ ਐਨਵਾਇਰਮੈਂਟਲ ਲਾਜ਼ ਨੂੰ ਪਾਸ ਜਾਂ ਬਾਈਪਾਸ ਜਾਂ ਸਕਿਪ ਕੀਤਾ ਜਾ ਸਕਦਾ ਆ ਤੇ ਪ੍ਰੋਜੈਕਟ ਨੂੰ ਅੱਗੇ ਤੇਜ਼ੀ ਦੇ ਨਾਲ ਵਧਾਇਆ ਜਾ ਸਕਦਾ, ਰਾਸ਼ਟਰੀ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ। ਜਿੱਦਾਂ ਕੋਈ ਪਾਈਪਲਾਈਨ ਬਣਾਉਣੀ ਹੈ, ਕੋਈ ਐਨਰਜੀ ਡਿਵੈਲਪਮੈਂਟ ਆ, ਉਹਨੂੰ ਇਹ ਕਹਿੰਦੇ ਬਹੁਤਾ ਵਾਤਾਵਰਨ ਵਾਲਿਆਂ ਨਾਲ ਸਲਾਹ ਕਰਨ ਦੀ ਲੋੜ ਨਹੀਂ, ਮਾੜਾ ਮੋਟਾ ਉੱਤੇ ਥੱਲੇ ਹੁੰਦਾ ਉਹਨੂੰ ਕਰਕੇ ਪਾਸ ਕਰਦੇ। ਹੁਣ ਇਹ ਚਿੰਤਾ ਐਨਵਾਇਰਮੈਂਟਲ ਗਰੁੱਪਸ ਦੀ ਹੈ ਵੀ ਜੇ ਤੁਸੀਂ ਕੋਈ ਐਡਾ ਵੱਡਾ ਕੰਮ ਕਰਨ ਲੱਗੇ ਵਾਤਾਵਰਨ ਨੂੰ ਧਿਆਨ ਦੇ ਵਿੱਚ ਨਹੀਂ ਰੱਖੋਗੇ ਤਾਂ ਉਹਦਾ ਨੁਕਸਾਨ ਅੱਗੇ ਹੋਊਗਾ। ਜਿਹੜੇ ਇੰਡੀਜੀਨੀਅਸ, ਖਾਸ ਤੌਰ ਤੇ ਜਿਹੜੇ ਇੰਡੀਜੀਨੀਅਸ ਲੀਡਰਸ ਨੇ, ਉਹ ਇਹ ਕਹਿ ਰਹੇ ਆ ਕਿ ਜਿਹੜੇ ਸਾਡੇ ਅਧਿਕਾਰ ਨੇ, ਸਪੈਸ਼ਲੀ ਕਿ ਜਿਹੜਾ ਜਿਹੜਾ ਕੋਈ ਵੀ ਉਹ ਜਿਹੜੀ ਦਿੰਦੇ ਆ ਇਹ ਸਲਾਹ ਜਾਂ ਉਹਦੇ ਉੱਤੇ ਜਾਂ ਜਿਹੜੀ ਉਹ ਲੈਂਡ ਆ, ਉਹ ਉਹ ਉਹਨਾਂ ਨੂੰ ਇਹਨਾਂ ਨੇ ਕੰਪਰੋਮਾਈਜ਼ ਕਰ ਦਿੱਤਾ ਵੀ ਹੁਣ ਸਾਨੂੰ ਨਹੀਂ ਪੁੱਛਣਗੇ। ਦੂਜੀ ਅਸੈਂਬਲੀ ਆਫ ਫਸਟ ਨੇਸ਼ਨ ਇਹ ਕਹਿੰਦੀ ਆ ਕਿ ਉਹਨਾਂ ਨੂੰ ਬਿੱਲ ਸੀ ਪੰਜ ਨੂੰ ਰਿਵਿਊ ਕਰਨ ਦੇ ਲਈ ਸਿਰਫ ਇੱਕ ਹਫ਼ਤਾ ਦਿੱਤਾ ਗਿਆ, ਵੀ ਹਫ਼ਤੇ ਦੇ ਵਿੱਚ ਅਸੀਂ ਉਹਨੂੰ ਕੀ ਸਲਾਹ ਕਰ ਲੈਂਦੇ। ਹੁਣ ਬਹੁਤ ਸਾਰੇ ਲੋਕ ਚਿੰਤਤ ਨੇ ਇਸ ਗੱਲ ਤੋਂ ਕਿ ਇਹ ਤੋਂ ਬਾਅਦ ਲੀਗਲ ਚੈਲੰਜ ਆ ਸਕਦੇ ਆ ਕੋਰਟ ਦੇ ਵਿੱਚ, ਕਿਉਂਕਿ ਜੇ ਇੰਡੀਜੀਨੀਅਸ ਰਾਈਟਸ ਨੂੰ ਵਾਇਲੇਟ ਕੀਤਾ ਗਿਆ ਤਾਂ ਫਿਰ ਉਸ ਮਾਮਲੇ ਦੇ ਵਿੱਚ ਦਿੱਕਤ ਆ ਸਕਦੀ ਹੈ। ਕੁਝ ਫਸਟ ਨੇਸ਼ਨ ਲੀਡਰ ਇਹ ਕਹਿ ਰਹੇ ਆ ਕਿ ਸਾਡੇ ਵਿਸ਼ਵਾਸ ਨੂੰ ਚੋਣਿਆ ਜਿਹੜਾ ਤੋੜਿਆ ਗਿਆ ਆ, ਸਾਡੇ ਨਾਲ ਜਿਹੜੇ ਵਾਅਦੇ ਸੀਗੇ ਉਹ ਤੋੜੇ ਗਏ ਆ, ਤੇ ਜਿਹੜੇ ਉਹ ਹੁਣ ਜਾਂ ਤਾਂ ਰੀਅਲ ਡਾਇਲਾਗ ਇਹਨਾਂ ਦੇ ਨਾਲ ਬੀਸੀ ਦੇ ਪ੍ਰੀਮੀਅਰ ਜਿਹੜੇ ਜਿਹੜੇ ਆਪਣੇ ਡੇਵਿਡ ਈਬੀ ਨੇ ਉਹਨਾਂ ਦੇ ਨਾਲ ਹੋਵੇ, ਜਾਂ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਉਹਨਾਂ ਦੇ ਨਾਲ ਇਸ ਮਾਮਲੇ ਦੇ ਉੱਤੇ ਗੱਲਬਾਤ ਦੀ ਮੰਗ ਕਰ ਰਹੇ ਆ।
ਅਗਲੀ ਖਬਰ ਮੌਂਟਰੀਅਲ ਤੋਂ ਆ। ਮੌਂਟਰੀਅਲ ਚਾਹੁੰਦੇ ਆ ਕਿ ਜ਼ੀਰੋ ਵੇਸਟ ਕੀਤਾ ਜਾਵੇ ਵੀਹ ਸੌ ਤੀਹ ਤੱਕ, ਕੁਝ ਸਾਲਾਂ ਦੇ ਵਿੱਚ। ਇਹਨਾਂ ਦਾ ਗੋਲ ਆ ਕਿ ਜ਼ੀਰੋ ਵੇਸਟ ਸਿਟੀ ਅਸੀਂ ਇਸ ਸ਼ਹਿਰ ਨੂੰ ਬਣਾ ਦੇਣਾ ਦੋ ਹਜ਼ਾਰ ਤੀਹ ਤੱਕ। ਜਿਹੜਾ ਟਰੈਸ਼ ਆ ਲੈਂਡ ਫਿਲਸ ਦੇ ਵਿੱਚ, ਜਿਹੜੇ ਮਤਲਬ ਉਹਨਾਂ ਥਾਵਾਂ ਦੇ ਉੱਤੇ ਜਿੰਨੀ ਗੰਦਗੀ, ਕੂੜਾ ਕਰਕਟ ਸਿੱਟਿਆ ਜਾਂਦਾ, ਵੀ ਇਹਨੂੰ ਹੀ ਖਤਮ ਕਰ ਦੇਣਾ। ਹੁਣ ਜਿਹੜਾ ਗਾਰਬੇਜ ਪੈਕੇਜ ਆ, ਪਿਕਅਪ ਆ, ਉਹ ਦੋ ਹਫ਼ਤਿਆਂ ਬਾਅਦ ਕੀਤਾ ਜਾਂਦਾ। ਪਹਿਲਾਂ ਉੱਥੇ ਹਰ ਹਫ਼ਤੇ ਸੀ। ਜਿਵੇਂ ਇੱਥੇ ਬੀਸੀ ਦੇ ਵਿੱਚ, ਆਪਣੇ ਵੈਨਕੂਵਰ ਦੇ ਵਿੱਚ ਜਾਂ ਟੋਰਾਂਟੋ ਦੇ ਵਿੱਚ ਗਾਰਬੇਜ ਪਿਕਅਪ ਆ, ਉਹ ਦੋ ਹਫ਼ਤੇ ਬਾਅਦ ਆਉਂਦੀ ਆ। ਪਹਿਲਾਂ ਇੱਕ ਰਿਸਾਈਕਲ ਵਾਲਾ, ਫਿਰ ਦੂਜਾ, ਫਿਰ ਰਿਸਾਈਕਲ ਵਾਲਾ, ਫਿਰ ਗਾਰਬੇਜ। ਉੱਥੇ ਹਰ ਹਫ਼ਤੇ ਗਾਰਬੇਜ ਪਿਕ ਕੀਤਾ ਜਾਂਦਾ ਮੌਂਟਰੀਅਲ ਦੇ ਵਿੱਚ। ਉਹਨਾਂ ਨੇ ਹੁਣ ਇਹਨੂੰ ਬਾਈ ਵੀਕਲੀ ਕਰਤਾ ਵੀ ਦੋ ਹਫ਼ਤੇ ਬਾਅਦ ਵਾਰੀ ਆਊਗੀ। ਉਹ ਦੋ ਹਫ਼ਤੇ ਵਾਰੀ ਦੇ ਆਉਣ ਦੇ ਨਾਲ ਉੱਥੇ ਰੌਲਾ ਪੈ ਗਿਆ। ਉਹ ਕਹਿੰਦੇ ਵੀ ਨਹੀਂ, ਇਹ ਸਕੀਮ ਇੱਥੇ ਨਹੀਂ ਚੱਲਣੀ, ਇਹਨੂੰ ਹਰ ਹਫ਼ਤੇ ਚੱਕੋ। ਪਰ ਸਿਟੀ ਕਹਿੰਦੇ ਆ ਕਿ ਅਸੀਂ ਜੇਕਰ ਵੀਹ ਸੌ ਤੀਹ ਤੱਕ ਇਹਨੂੰ ਜ਼ੀਰੋ ਵੇਸਟ ਸਿਟੀ ਬਣਾਉਣਾ ਹੈ ਤਾਂ ਸਾਨੂੰ ਇਹ ਗਾਰਬੇਜ ਕਲੈਕਸ਼ਨ ਜਿਹੜੀ ਹੈ ਇਹਨੂੰ ਇਸ ਤਰੀਕੇ ਨਾਲ ਕਰਨਾ। ਸੋ ਲੋਕ ਬਹੁਤੇ ਖੁਸ਼ ਨਹੀਂ ਆ ਉਸ ਚੀਜ਼ ਤੋਂ। ਜਿਹੜਾ ਬਰਾਊਨ ਕੰਪੋਸਟ ਬਿਨ ਆ, ਉਹ ਸਿਰਫ ਇਕਤਾਲੀ ਪਰਸੈਂਟ ਲੋਕ ਵਰਤਦੇ ਆ ਮੌਂਟਰੀਅਲ ਦੇ ਵਿੱਚ, ਜਿਹੜੇ ਰੈਗੂਲਰਲੀ ਯੂਜ਼ ਕਰਨ ਵਾਲੇ ਲੋਕ ਨੇ। ਦੂਜੇ ਸ਼ਹਿਰ ਜਿਵੇਂ ਟੋਰਾਂਟੋ ਆ, ਵੈਨਕੂਵਰ ਆ, ਹੈਲੀਫੈਕਸ ਆ, ਇਹਨਾਂ ਨੇ ਪਹਿਲਾਂ ਹੀ ਬਾਈ ਵੀਕਲੀ ਟਰੈਸ਼ ਕਲੈਕਸ਼ਨ, ਜਿਹੜੀ ਟਰੈਸ਼ ਕਲੈਕਸ਼ਨ ਆ, ਉਹ ਕਈ ਸਾਲਾਂ ਤੋਂ ਕੀਤੀ ਆ, ਆਪਾਂ ਜਿਹੜੇ ਸਾਰੇ ਜਾਣਦੇ ਆ। ਤੇ ਇਹਨਾਂ ਨੇ ਜਿਹੜੀ ਕੰਪੋਸਟਿੰਗ ਹੈਗੀ ਆ, ਉਹਨੂੰ ਵੀ ਉਸੇ ਸਮੇਂ ਦੇ ਉੱਤੇ ਉਹਦੇ ਨਾਲ ਨਾਲ ਪ੍ਰਮੋਟ ਕੀਤਾ ਆ। ਕੁਝ ਜਿਹੜੇ ਚਾਹੁੰਦੇ ਆ ਕਿ ਵੀਕਲੀ ਪਿਕਅਪ ਹੋਵੇ, ਇੱਕ ਗਰੁੱਪ ਆ, ਉਹਨੂੰ ਵੀਕ ਤੇਤੀ ਕਹਿੰਦੇ ਆ। ਉਹ ਕਹਿੰਦੇ ਜਿਹੜਾ ਬਾਈ ਵੀਕਲੀ ਪਿਕਅਪ ਆ, ਇਹ ਕੰਮ ਨਹੀਂ ਕਰ ਰਿਹਾ ਤੇ ਇਹਨਾਂ ਨੂੰ ਵੀਕਲੀ ਗਾਰਬੇਜ ਪਿਕਅਪ ਦੇ ਉੱਤੇ ਵਾਪਸ ਚਲੇ ਜਾਣਾ ਚਾਹੀਦਾ ਆ। ਸੋ ਪਲਾਨ ਜਿਹੜਾ ਉਹ ਕਹਿੰਦੇ ਕਿ ਵਨ ਸਾਈਜ਼ ਫਿਟਸ ਆਲ ਨਹੀਂ ਹੋ ਸਕਦਾ, ਇਹਦਾ ਕੁਝ ਕਰਨ ਦੀ ਲੋੜ ਆ। ਪਰ ਸਿਟੀ ਇਸ ਗੱਲ ਦੇ ਉੱਤੇ ਹਜੇ ਵੀ ਯਕੀਨ ਕਰਦਾ ਕਿ ਜੇਕਰ ਅਸੀਂ ਇਹ ਕਰਨਾ ਹੈ ਤਾਂ ਸਾਨੂੰ ਇਹ ਐਸੇ ਤਰੀਕੇ ਨਾਲ ਚੱਲਣਾ ਪਊਗਾ। ਪੂਰੇ ਕੈਨੇਡਾ ਦੇ ਵਿੱਚ ਜਿਵੇਂ ਟੋਰਾਂਟੋ ਆ, ਬਾਈ ਵੀਕਲੀ ਗਾਰਬੇਜ ਪਿਕਅਪ ਆ, ਇਹ ਬਾਈ ਵੀਕਲੀ ਗਾਰਬੇਜ ਪਿਕਅਪ ਟੋਰਾਂਟੋ ਦੇ ਵਿੱਚ ਦੋ ਹਜ਼ਾਰ ਅੱਠ ਤੋਂ ਐਸੇ ਤਰੀਕੇ ਦੇ ਨਾਲ ਚੱਲਦਾ ਆਉਂਦਾ। ਵੈਨਕੂਵਰ ਦੇ ਵਿੱਚ ਟੋਰਾਂਟੋ ਤੋਂ ਪੰਜ ਸਾਲ ਬਾਅਦ ਹੋਇਆ ਸੀ, ਤੇਰਾਂ ਦੇ ਵਿੱਚ ਸ਼ੁਰੂ ਹੋ ਗਿਆ ਸੀ ਇਹ ਜਿਹੜਾ ਬਾਈ ਵੀਕਲੀ। ਹੈਲੀਫੈਕਸ ਦੇ ਵਿੱਚ ਬਹੁਤ ਪੁਰਾਣਾ, ਉੱਨੀ ਸੌ ਨੜਿਨਵੇਂ ਤੋਂ ਆ। ਵਿਨੀਪੈਗ ਦੇ ਵਿੱਚ ਇਹ ਬਹੁਤ ਪੁਰਾਣਾ ਹੈ ਇਸੇ ਤਰ੍ਹਾਂ ਦੇ ਨਾਲ ਪ੍ਰੋਗਰਾਮ। ਜਿਹੜਾ ਵਿਨੀਪੈਗ ਆ, ਉੱਥੇ ਗਾਰਬਲ ਗਾਰਬੇਜ ਕਲੈਕਸ਼ਨ ਹਰ ਹਫਤੇ ਆ, ਪਰ ਜਿਹੜਾ ਕੋਈ ਉੱਥੇ ਸਟਰੋਂਗ ਯਾਰਡ ਵੇਸਟ ਜਾਂ ਰੀਸਾਈਕਲ ਪ੍ਰੋਗਰਾਮ ਵੀ ਉਹਨਾਂ ਦੇ ਕੋਲ ਹੈਗਾ ਆ। ਦੂਜਾ ਕੈਲਗਰੀ ਆ, ਉੱਥੇ ਬਲੈਕ ਕਾਰਟ ਗਾਰਬੇਜ ਜਿਹੜਾ ਹਰ ਦੋ ਹਫ਼ਤੇ ਬਾਅਦ ਚੱਕਿਆ ਜਾਂਦਾ ਆ। ਆਟਵਾ ਅੰਟੈਰੀਓ ਦੇ ਵਿੱਚ ਬਾਈ ਵੀਕਲੀ ਗਾਰਬੇਜ ਕਲੈਕਸ਼ਨ ਆ। ਸੋ ਇਸ ਮਾਮਲੇ ਦੇ ਵਿੱਚ ਹੁਣ ਮੌਂਟਰੀਅਲ ਦੇ ਵਿੱਚ ਕੀ ਕੀਤਾ ਜਾਂਦਾ ਆ, ਜਾਂ ਜਿਹੜੇ ਫੈਡਰਲ ਲਾ ਨੇ ਕੁਝ, ਉਹ ਵੀ ਜਿਹੜੇ ਇਹਨੂੰ ਵੇਸਟ ਪ੍ਰੋਡਕਸ਼ਨ ਨੂੰ ਘਟਾਉਣ ਦੇ ਵਿੱਚ ਜਾਣਾ ਚਾਹੁੰਦੇ ਆ। ਤੇਈ ਦੇ ਵਿੱਚ ਕੈਨੇਡਾ ਦੀ ਸਰਕਾਰ ਨੇ ਕਈ ਥਾਵਾਂ ਦੇ ਉੱਤੇ ਸਿੰਗਲ ਯੂਜ਼ ਪਲਾਸਟਿਕ ਰਾਸ਼ਟਰੀ ਪੱਧਰ ਦੇ ਉੱਤੇ ਬੈਨ ਕਰ ਦਿੱਤੀ ਸੀ, ਜਿਵੇਂ ਪਲਾਸਟਿਕ ਬੈਗ ਸੀਗੇ, ਕੁਝ ਸਟਰਾ ਸੀਗੇ ਜਾਂ ਜਿਹੜੇ ਯੂਟੈਂਸਲ ਸੀਗੇ ਉਹਨਾਂ ਦੇ ਉੱਤੇ। ਸੋ ਜਿਹੜੇ ਬਹੁਤੇ ਸ਼ਹਿਰ ਨੇ ਕੈਨੇਡਾ ਦੇ ਵਿੱਚ, ਉਹਨਾਂ ਦੇ ਵਿੱਚ ਪਹਿਲਾਂ ਹੀ ਦੋ ਹਫ਼ਤਿਆਂ ਬਾਅਦ ਗਾਰਬੇਜ ਪਿਕਅਪ ਹੁੰਦਾ ਆ ਤੇ ਉਹ ਸਪੋਰਟ ਕਰਦੇ ਆ ਜਿਹੜੀ ਕੰਪੋਸਟਿੰਗ ਦੀ ਤੇ ਰੀਸਾਈਕਲਿੰਗ ਦੀ। ਤੇ ਮੌਂਟਰੀਅਲ ਦੇ ਵਿੱਚ ਜਿਹੜਾ ਇਸ ਵੇਲੇ ਗੱਲ ਰੌਲੇ ਗੋਲੇ ਦੇ ਵਿੱਚ ਆ ਕਿ ਇਹਨਾਂ ਨੇ ਕਿਸ ਪਾਸੇ ਜਾਣਾ ਹੈ। ਅਗਲੀ ਗੱਲਬਾਤ, ਇੱਕ ਸਪੈਸ਼ਲ ਰਨ, ਇੱਕ ਇਵੈਂਟ ਕੀਤਾ ਗਿਆ ਸੇਂਟ ਐਲਬਰਟ ਦੇ ਵਿੱਚ ਕੱਲ ਕੈਨੇਡਾ ਡੇ ਦੇ ਉੱਤੇ, ਜਿਹੜੇ ਪੰਜ ਸੌ ਦੇ ਕਰੀਬ ਲੋਕ ਇਹਦੇ ਵਿੱਚ ਇਕੱਠੇ ਹੋਏ ਆ ਤੇ ਇਹਨੂੰ ਇਹਨਾਂ ਨੇ ਨਾਂ ਦਿੱਤਾ Run for Reconciliation. Event Canada Day ਦੇ ਉੱਤੇ ਇਹਨੂੰ ਸੈਲੀਬ੍ਰੇਟ ਵੀ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਜਿਹੜੀ ਰੈਜ਼ੀਡੈਂਸ਼ੀਅਲ ਸਕੂਲਾਂ ਦੀ ਪੇਨਫੁਲ ਹਿਸਟਰੀ ਆ, ਇੱਕ ਦਰਦਨਾਕ ਇਤਿਹਾਸ ਆ ਰੈਜ਼ੀਡੈਂਸ਼ੀਅਲ ਸਕੂਲਾਂ ਦਾ, ਕੈਨੇਡਾ ਦੇ ਇਤਿਹਾਸ ਦੇ ਕਾਲੇ ਵਰਕੇ ਨੇ, ਉਹਨਾਂ ਨੂੰ ਵੀ ਇਹਨਾਂ ਨੇ ਯਾਦ ਕੀਤਾ। ਔਰੇਂਜ ਡੇ ਦੇ ਉੱਤੇ ਔਰੇਂਜ ਸ਼ਰਟ ਪਾਉਂਦੇ ਆ, ਪਰ ਇਹਨਾਂ ਸਾਰਿਆਂ ਨੇ ਔਰੇਂਜ ਕਲਰ ਪਾਇਆ ਸੀ। ਔਰੇਂਜ ਕਲਰ ਦਾ ਮਤਲਬ ਔਰ ਜਿਹੜੇ ਰੈਜ਼ੀਡੈਂਸ਼ੀਅਲ ਸਕੂਲ ਨੇ ਉਹਨਾਂ ਨੂੰ ਆਨਰ ਕਰਨ ਦੇ ਲਈ, ਉਹਨਾਂ ਬੱਚਿਆਂ ਨੂੰ ਯਾਦ ਕਰਨ ਦੇ ਲਈ ਜਿਹੜੇ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ ਮਾਰੇ ਗਏ ਆ। ਲਾਇਨਜ਼ ਪਾਰਕ ਦੇ ਵਿੱਚ ਦੌੜ ਸ਼ੁਰੂ ਹੋਈ ਤੇ ਸੇਂਟ ਐਲਬਰਟ ਹੀਲਿੰਗ ਗਾਰਡਨ ਦੇ ਵਿੱਚ ਤਿੰਨ ਤੋਂ ਪੰਜ ਕਿਲੋਮੀਟਰ ਦੀ ਜਿਹੜੀ ਇਹ ਦੌੜ ਸੀਗੀ ਉਹ ਖਤਮ ਕਰਕੇ ਸ਼ੁਰੂ ਹੋਈ। ਅਮੈਂਡਾ ਪੈਟਰਿਕ, ਜਿਨ੍ਹਾਂ ਨੇ ਇਵੈਂਟ ਕੁਝ ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਉਹ ਕਹਿੰਦੇ ਕਿ ਸਾਨੂੰ ਪ੍ਰੇਰਨਾ ਜਿਹੜੀ ਹੈ ਮਿਲੀ ਸੀ ਕੈਮਲੂਪਸ ਦੇ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ ਜਿਹੜੀਆਂ ਦੋ ਸੌ ਪੰਦਰਾਂ ਅਨਮਾਰਕਡ ਗ੍ਰੇਵ ਮਿਲੀਆਂ, ਗ੍ਰੇਵਸ ਮਿਲੀਆਂ ਸੀ, ਉਹਦੇ ਤੋਂ ਬਾਅਦ ਅਸੀਂ ਕੈਨੇਡਾ ਡੇ ਵਾਲੇ ਦਿਨ ਇਹ ਰਨ ਦਾ ਆਯੋਜਨ ਕਰਨਾ ਸ਼ੁਰੂ ਕੀਤਾ। ਇਹ ਬਹੁਤ ਜ਼ਿਆਦਾ ਹੋ ਗਈ। ਪਿਛਲੇ ਸਾਲ ਚਾਰ ਸੌ ਲੋਕ ਸੀਗੇ ਇਹਦੇ ਵਿੱਚ ਸ਼ਾਮਲ ਹੋਏ, ਇਸ ਸਾਲ ਇਹਦੇ ਵਿੱਚ ਪੰਜ ਸੌ ਲੋਕਾਂ ਨੇ ਹਿੱਸਾ ਲਿਆ। ਇਹ ਜਿਹੜੇ ਸਾਰੇ ਲੋਕ ਸੀਗੇ ਇਹਨਾਂ ਦੇ ਔਰੇਂਜ ਕਲਰ ਦੇ ਰਿਬਨ ਸੀਗੇ ਤੇ ਜਿਹੜਾ ਇਸੇ ਤਰੀਕੇ ਦੇ ਨਾਲ ਇਹ ਜਿਹੜੀ ਆ ਕਈ ਥਾਵਾਂ ਦੇ ਉੱਤੇ ਜਿਹੜਾ ਇੱਕ ਉੱਥੇ ਦਾ ਟਰੀਟਮੈਂਟ ਸੈਂਟਰ ਆ, ਹੀਲਿੰਗ ਸੈਂਟਰ ਆ ਮੈਂਟਲ ਹੈਲਥ ਦਾ, ਜਿਹੜਾ ਇੱਥੋਂ ਪੈਸਾ ਇਕੱਠਾ ਕੀਤਾ ਗਿਆ ਉਹਨੂੰ ਦਿੱਤਾ ਗਿਆ। ਇਸੇ ਤਰ੍ਹਾਂ ਹੀ ਜਿਹੜਾ ਇੱਥੇ ਇਸ ਸੈਂਟਰ ਦੇ ਵਿੱਚ ਪਿੱਛੇ ਜਿਹੇ ਅੱਗ ਲੱਗੀ ਸੀ ਤੇ ਚਾਰ ਹਜ਼ਾਰ ਤੋਂ ਜ਼ਿਆਦਾ ਡਾਲਰ ਇਸ ਰਨ ਦੇ ਵਿੱਚੋਂ ਇਕੱਠਾ ਕਰਕੇ ਉਹਨਾਂ ਨੂੰ ਦਿੱਤਾ ਗਿਆ। ਸੋ ਇਹ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਖਰਾ ਕਹਿ ਲਓ ਇਹ ਚੀਜ਼ ਆ ਕਿ ਦੋਵਾਂ ਚੀਜ਼ਾਂ ਨੂੰ ਨਾਲੋਂ ਨਾਲ ਵੱਖ-ਵੱਖ ਥਾਵਾਂ ਦੇ ਉੱਤੇ ਪੇਸ਼ ਕੀਤਾ ਜਾਂਦਾ। ਇੱਕ ਪਾਸੇ ਸੈਲੀਬ੍ਰੇਸ਼ਨ ਆ ਮਾਡਰਨ ਕੈਨੇਡਾ, ਸਾਡੇ ਕੈਨੇਡਾ ਦਾ ਜਨਮ ਇੱਥੋਂ ਹੋਇਆ, ਦੂਜੇ ਪਾਸੇ ਇਹ ਜਿਵੇਂ ਸੇਂਟ ਐਲਬਰਟ ਦੇ ਵਿੱਚ ਕੀਤਾ ਗਿਆ, ਇਹ ਉਹ ਜਿਹੜੇ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਬੱਚੇ ਸੀਗੇ ਜਾਂ ਉਹ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ ਜਿਹੜੇ ਲੋਕ ਮਾਰੇ ਗਏ ਉਹਨਾਂ ਨੂੰ ਯਾਦ ਕਰਨ ਦੇ ਲਈ ਵੀ ਇਹ ਦਿਨ ਚੁਣਿਆ ਗਿਆ। ਹਾਲਾਂਕਿ ਰੀਕਨਸੀਲੀਏਸ਼ਨ ਡੇ ਆ ਜਾਂ ਉਸ ਦਿਨ ਪੂਰੇ ਦਾ ਪੂਰਾ ਇੱਕ ਔਰੇਂਜ ਸ਼ਰਟ ਡੇ ਆ, ਇਸ ਚੀਜ਼ ਨੂੰ ਸਮਰਪਿਤ ਕੀਤਾ ਗਿਆ ਜਦੋਂ ਅਸੀਂ ਇਸ ਚੀਜ਼ ਬਾਰੇ ਗੱਲ ਕਰਦੇ ਹਾਂ। ਪਰ ਇਹ ਟ੍ਰੈਂਡ ਕੈਨੇਡਾ ਦੇ ਵਿੱਚ ਹੌਲੀ-ਹੌਲੀ ਕਈ ਥਾਵਾਂ ਦੇ ਉੱਤੇ ਕਿਤੇ ਪ੍ਰੋਟੈਸਟ ਦੇ ਰੂਪ ਦੇ ਵਿੱਚ ਆ ਰਿਹਾ, ਕਿਤੇ ਇਹ ਰਨ ਦੇ ਰੂਪ ਦੇ ਵਿੱਚ ਆ ਰਿਹਾ ਕਿ ਜਿਹੜੇ ਇੰਡੀਜੀਨੀਅਸ ਲੋਕ ਸੀਗੇ ਉਹਨਾਂ ਦੇ ਇਤਿਹਾਸ ਨੂੰ ਵੀ ਇਹਦੇ ਨਾਲ ਯਾਦ ਕੀਤਾ ਜਾ ਰਿਹਾ।
ਹਜ਼ਾਰਾਂ ਸਾਲਾਂ ਤੋਂ ਇਸ ਧਰਤੀ ਦੇ ਉੱਤੇ ਜਿਹੜੇ ਇਹ ਫਸਟ ਨੇਸ਼ਨ ਸੀਗੇ, ਇਹ ਰਹਿੰਦੇ ਆਏ ਸੀਗੇ। ਚੌਦਾਂ ਸੌ ਤੋਂ ਲੈ ਕੇ ਸੋਲਾਂ ਸੌ ਦੇ ਵਿਚਕਾਰ ਯੂਰਪੀਅਨ ਇੱਥੇ ਆਉਣੇ ਸ਼ੁਰੂ ਹੁੰਦੇ ਆ, ਇਸ ਧਰਤੀ ਦੇ ਉੱਤੇ ਆਉਂਦੇ ਆ ਤੇ ਫਿਰ ਕੈਨੇਡਾ ਜਿਹੜਾ ਹੌਲੀ ਹੌਲੀ ਅੱਜ ਦਾ ਜਿਹੜਾ ਰੂਪ ਆ, ਇਹ ਸਾਹਮਣੇ ਆਉਂਦਾ। ਬਿਨਾਂ ਸ਼ੱਕ ਕੈਨੇਡਾ ਦੁਨੀਆ ਦੇ ਬਿਹਤਰੀਨ ਮੁਲਕਾਂ ਦੇ ਵਿੱਚੋਂ ਇੱਕ ਮੁਲਕ ਆ, ਸੋਹਣੇ ਮੁਲਕਾਂ ਦੇ ਵਿੱਚੋਂ ਇੱਕ ਮੁਲਕ ਆ, ਪਰ ਜਿਨ੍ਹਾਂ ਦੀ ਇਹ ਅਸਲੀ ਜ਼ਮੀਨ ਸੀਗੀ, ਉਹ ਹੁਣ ਹੌਲੀ ਹੌਲੀ ਸੁਚੇਤ ਹੋ ਕੇ ਆਪਣੀ ਗੱਲ ਵੀ ਕਰ ਰਹੇ ਆ ਕਿ ਸਾਡਾ ਵੀ ਇੱਕ ਇਤਿਹਾਸ ਆ। ਜਿੱਥੇ ਤੁਸੀਂ ਅੱਜ ਦੇ ਮਾਡਰਨ ਕੈਨੇਡਾ ਦੀ ਗੱਲ ਕਰਦੇ ਆ, ਉੱਥੇ ਸਾਡੇ ਇਤਿਹਾਸ ਨੂੰ ਵੀ ਯਾਦ ਰੱਖਿਆ ਜਾਣਾ ਚਾਹੀਦਾ ਤੇ ਇਸ ਤਰ੍ਹਾਂ ਦੇ ਜਿਹੜੇ ਇਵੈਂਟ ਨੇ ਉਹ ਹੌਲੀ ਹੌਲੀ ਕਾਫੀ ਵੱਧ ਰਹੇ ਨੇ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।